ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਪਣਾ YouTube channel ਤੁਹਾਡਾ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ। ਆਹ ਸੋਨਾਲੀਕਾ ਸੱਤ ਸੌ ਪੰਤਾਲੀ ਦੋ ਹਜ਼ਾਰ ਸੋਲਾਂ ਮਾਡਲ ਆਈ ਹੈ ਆਪਣੇ ਕੋਲ। ਟਾਇਰ ਚਾਰੇ ਅੱਧੇ, ਫਸਟ ਕੁਆਲਿਟੀ ਦਾ ਟਰੈਕਟਰ, ਇੰਜਨ ਗੇਅਰ ਦਾ ਓਕੇ, ਚੈੱਕ ਕਰੋ ਜੀ ਕੰਡੀਸ਼ਨ। ਔਰ ਰਿਮ ਰੁਮ ਐਨ ਸਾਫ ਪਏ ਆ ਜੀ। ਛੋ ਛੂ ਵੀ ਐਨ ਸਾਫ ਪਈ ਆ, ਛਤਰੀ ਲੱਗੀ ਹੋਈ ਹੈ, ਸਪੋਰਟਾਂ ਲੱਗੀਆਂ ਹੋਈਆਂ ਜੀ। ਕਰੋ ਚੈੱਕ। ਬਾਕੀ ਟਰੈਕਟਰ ਆਪਣੇ ਕੋਲ ਹੋਰ ਵੀ ਹੁੰਦੇ, ਖਰੀਦਣ ਵੇਚਣ ਲਈ ਸੰਪਰਕ ਕਰੋ, ਲੈਣ ਲਈ ਸੰਪਰਕ ਕਰਿਆ ਕਰੋ ਵੀਰ ਬਣ ਕੇ। ਫਾਲਤੂ ਟਾਈਮ ਪਾਸ ਵਾਲੇ ਵੀਰ ਬਣ ਕੇ ਥੋੜਾ ਜਿਹਾ ਨਾ, ਕਿਉਂਕਿ ਕੰਮ ਤਾਂ ਜ਼ਿਆਦਾ ਜ਼ੋਰ ਆ ਸੀਜ਼ਨ ਕਰਕੇ। ਜਿਵੇਂ ਕਿਸੇ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੋਵੇ, ਚਮਕੌਰ ਸਾਹਿਬ ਆ ਕੇ ਚੌਹਾਨ ਟਰੈਕਟਰ ਬਿੱਲੂ ਮਿਸਤਰੀ ਵਰਕਸ਼ਾਪ ਤੇ ਚਲਾ ਕੇ ਲਿਜਾ ਕੇ ਤੁਹਾਨੂੰ ਬਾਹ ਕੇ ਚੈੱਕ ਕਰ ਸਕਦੇ ਜੀ। ਅਪਡੇਟ ਲੈਣੇ ਲਈ ਆਪਣਾ ਇੰਸਟਾਗ੍ਰਾਮ ਦਾ ਪੇਜ ਆ ਚੌਹਾਨ ਟਰੈਕਟਰ ਆ, ਇਹਦੇ ਉੱਤੇ ਚੈੱਕ ਕਰਦੇ ਰਿਹਾ ਕਰੋ, ਇਹਨੂੰ ਫੋਲੋ ਕਰ ਲਓ। ਇਹਦੇ ਪਰ ਸਾਰੀ ਨਵੀਂ ਅਪਡੇਟ ਹੁੰਦੀ ਹੈ, ਕਿਹੜਾ ਟਰੈਕਟਰ ਵਿਕ ਗਿਆ, ਕਿਹੜਾ ਟਰੈਕਟਰ ਨਵਾਂ ਆਇਆ, ਤੁਹਾਨੂੰ ਇਹਦੇ ਪਰ ਸਾਰੀ ਵੀ ਆਪਣੀ ਡਿਟੇਲ ਮਿਲ ਜਾਇਆ ਕਰੂਗੀ ਚੌਹਾਨ ਟਰੈਕਟਰ ਦੇ ਪੇਜ ਤੇ, ਜਿਹੜਾ ਇੰਸਟਾਗ੍ਰਾਮ ਵਾਲਾ।